ਲੋਕਾਂ ਦੇ ਵਿੱਚ ਸਹਿਣਸ਼ੀਲਤਾ ਖਤਮ ਹੁੰਦੀ ਜਾ ਰਹੀ ਹੈ। ਮਿਹਨਤ ਕਰਕੇ ਕਮਾਉਣ ਵਾਲੇ ਇਹ ਵਿਅਕਤੀ ਜੋ ਕਿ ਨਿਤ ਦਿਨ ਦਿਹਾੜੀਆਂ ਹੀ ਲਗਾਉਂਦੇ ਨੇ, ਇੱਕ ਤਰ੍ਹਾਂ ਦੇ ਨਾਲ ਆਟੋ ਡਰਾਈਵਰ ਦੇ ਨਾਲ ਇਹ ਹਾਦਸਾ ਹੋਇਆ, ਜਿਸ ਦਾ ਜ਼ਿਕਰ ਅਸੀਂ ਹੁਣ ਕਰਨ ਜਾ ਰਹੇ ਹਾਂ। ਪਠਾਨਕੋਟ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਸਵਾਰੀਆਂ ਨੂੰ ਆਟੋ ਦੇ ਵਿੱਚ ਬਿਠਾਉਣ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਸਾਰੇ ਆਪੋ ਆਪਣੇ ਘਰ ਚਲੇ ਜਾਂਦੇ ਨੇ। ਟਾਈਮ ਪਾਉਣ ਦੀ ਗੱਲ ਕਹਿ ਕੇ ਕੁਝ ਵਿਅਕਤੀ ਮੁੜ ਤੋਂ ਵਾਪਸ ਆਉਂਦੇ ਨੇ ਅਤੇ ਜਿਸ ਮੁੰਡੇ ਦੇ ਨਾਲ, ਜਿਸ ਵਿਅਕਤੀ ਦੇ ਨਾਲ ਝਗੜਾ ਹੋਇਆ ਸੀ, ਰਾਤ ਦੀ ਰੋਟੀ ਖਾਣ ਤੋਂ ਬਾਅਦ ਜਦੋਂ ਉਹ ਘਰ ਤੋਂ ਬਾਹਰ ਆਉਂਦਾ ਹੈ ਤਾਂ ਉਸ ਦੇ ਉੱਪਰ ਤਾਬੜਤੋੜ ਹਮਲਾ ਕੀਤਾ ਜਾਂਦਾ ਹੈ। ਆਪਣੇ ਪਿਓ ਨੂੰ ਬਚਾਉਣ ਦੇ ਲਈ ਮੁੰਡਾ ਵੀ ਸਾਹਮਣੇ ਆਇਆ ਅਤੇ ਆਪਣੇ ਰਿਸ਼ਤੇਦਾਰ ਨੂੰ ਵੀ ਨਾਲ ਲੈ ਕੇ ਆਇਆ ਸੀ, ਪਰ ਫਿਰ ਵੀ ਉਹ ਆਪਣੇ ਪਿਤਾ ਦੀ ਜਾਨ ਨਹੀਂ ਬਚਾ ਪਾਇਆ। ਮੁੰਡਾ ਦੱਸ ਰਿਹਾ ਹੈ ਕਿ ਕਿੰਜ ਆਟੋ ਡਰਾਈਵਰੀ ਦਾ ਕੰਮ ਕਰਦਾ ਉਸ ਦਾ ਪਿਤਾ ਮਿਹਨਤ ਮੁਸ਼ੱਕਤ ਦੇ ਨਾਲ ਪਰਿਵਾਰ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰ ਰਿਹਾ ਸੀ ਅਤੇ ਸਵਾਰੀਆਂ ਨੂੰ ਬਿਠਾਉਣ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਇੱਕ ਹੱਸਦਾ ਖੇਡਦਾ ਪਰਿਵਾਰ ਮਿੰਟਾਂ ਦੇ ਵਿੱਚ ਰੋਲ ਦਿੱਤਾ ਗਿਆ। ਇਸ ਤੋਂ ਬਾਅਦ ਮੁੰਡੇ ਦੇ ਵੱਲੋਂ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਜਾਣ ਲੈਂਦੇ ਹਾਂ।
ਅਭਿਸ਼ੇਕ।
ਕੀ ਗੱਲਬਾਤ ਹੋਈ ਜੀ?
ਇਹੀ ਡੈਡੀ ਫੋਨ ਕਰਦੇ ਫੋਨ ਕਰਦੇ ਨਾ ਡੈਡੀ ਨੂੰ, ਤੇ ਤਾਇਆ ਨਾਲ ਤਾਇਆ ਨਾਲ ਗੱਲ ਕੀਤੀ ਸੀ ਡੈਡੀ ਨੇ। ਸਾਨੂੰ ਵੀ ਘਰ ਕਈ ਵਾਰੀ ਦੱਸਿਆ ਸੀ ਡੈਡੀ ਨੇ, ਤੇ ਬਾਰ-ਬਾਰ ਕਰਦੇ ਸੀ ਗੱਲਾਂ ਫੋਨ ਫਾਨ ਦੇ ਵਿੱਚ ਕਿ ਆ ਤੈਨੂੰ ਬਾਹਰ ਵੱਢ ਦੇਣਾ, ਇਹ ਆ ਉਹ ਆ।
ਅਣਪਛਾਤੇ ਨੰਬਰ।
ਕਾਰਨ ਕੀ ਸੀਗਾ?
ਕੰਨ ਪਈ ਆਟੋ ਤੋਂ ਝਗੜਾ ਹੋਇਆ ਮਾੜਾ ਜਿਹਾ, ਉਹੀ ਜਿਹੜੀ ਗਾਹ ਗੂਹ ਤੇ ਗੱਲਬਾਤ ਹੋਈ ਹੈ ਸਵਾਰੀਆਂ ਸੂਰੀਆਂ ਤੋਂ ਹੀ ਥੋੜੀ ਬਹੁਤੀ ਗੱਲ ਹੋਈ ਹੈ ਤੇ ਇਹਨਾਂ ਦੇ ਦਾਤਰ ਲੈ ਕੇ ਪੈ ਗਏ ਆ ਸਾਰੇ ਜਾਣੇ, ਸੱਤ ਅੱਠ ਜਾਣੇ ਸੀ ਇਹ।
ਸਵਾਰੀਆਂ ਸੂਰੀਆਂ। ਇਹਨਾਂ ਕੋਲ ਕਾਰ ਹੀ ਸੀ?
ਕਾਰ ਹੀ ਕਾਰ ਵੀ ਬਰਾਮਦ ਆ, ਕਾਰ ਵੀ ਇਹ ਚੋਰੀ ਦੀ ਜਾਂਦੀ ਪਈ ਤੇ ਸੱਤ ਅੱਠ ਜਣੇ ਪੈ ਗਏ ਆ, ਦਾਤਰ ਲੈ ਕੇ ਵੱਡੇ ਆ।
ਪੁਲਿਸ ਨੇ ਕਾਰ ਵੀ ਬਰਾਮਦ ਕੀਤੀ ਹੈ।
ਹੈ ਵੀ ਇਕੱਲਾ ਜਾਣਾ ਸੀ ਡੈਡੀ ਮੇਰਾ, ਤੇ ਸੱਤ ਜਾਣੇ ਪੈ ਗਏ ਆ ਵੀ।
ਅਸੀਂ ਖੁਦ ਆਪਣਾ ਆਪ ਬਚਾਇਆ ਇਹਨਾਂ ਕੋ, ਅਸੀਂ ਮੌਕੇ ਤੇ ਛਡਾ
ਅਸੀਂ ਛਡਾਣ ਜਦੋਂ ਗਏ ਸੀ ਨਾ, ਦਾਤਰ ਲੈ ਕੇ ਵੱਡੇ ਵੱਡੇ ਲੱਗੇ ਦੇ ਸੀ ਮਾਰਨ। ਆਪਾਂ ਆਪੂ ਨਹੀਂ ਅੱਗੇ ਗਏ, ਮੈਂ ਤੇ ਮੇਰਾ ਤਾਇਆ ਪਿੱਛੇ ਖਲੋ ਗਏ, ਬਸ ਚੱਲੇ ਦੇ ਸੀ ਅੱਗੇ। ਆਪ ਸਾਨੂੰ ਆਪਣੀ ਜਾਨ ਦੀ ਕਿਤੇ ਸਾਡੇ ਨਾ ਪੈ ਜਾਣ। ਨਸ਼ੇ ਕੀਤੇ ਦੇ ਸੀ, ਨਸ਼ੇ ਕੀਤੇ ਦੇ ਸੀ ਸਰ।
ਆਇਆ ਕਰ ਕੀ ਲੈਂਦੇ ਹੋ ਗਿਆ ਬਸ, ਚੱਲ ਉਧਰ ਚਲੋ ਪਹਿਲਾਂ।
ਨਾ ਜੀ ਜੱਜਪਾਲ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੈ ਜੀ, ਮੇਰਾ ਭਰਾ ਆਟੋ ਚਲਾਉਂਦਾ ਸੀ, ਜਿਹਦਾ ਨਾਂ ਸੰਨੀ ਲੰਡਾ ਕਰਕੇ ਮਸ਼ਹੂਰ ਆ।
ਜੀ।
ਠੀਕ ਹੈ ਜੀ, ਆਪਣਾ ਮਿਹਨਤ ਕਰਦਾ ਸੀ। ਰਾਤ ਦੇ ਟਾਈਮ ਤੇ ਸਵਾਰੀ ਸੂਰੀ ਭੁਗਤਾ ਕੇ ਘਰ ਆਇਆ, ਰੋਟੀ ਪਾਣੀ ਖਾ ਕੇ ਘਰੋਂ ਇਹ ਬਾਹਰ ਨੂੰ ਚਲੇ ਗਿਆ ਤੇ ਮਹੱਲੇ ਦੇ ਮੁੰਡੇ ਆ, ਉਹਨਾਂ ਨੇ ਇਕੱਲੇ ਨੂੰ ਦੇਖ ਕੇ ਇੱਥੇ ਹਮਲਾ ਕਰਤਾ। ਉਹਨਾਂ ਕੋਲ ਸਵਿਫਟ ਕਾਰ ਸੀ, ਕਾਰ ਉਹਨਾਂ ਨੇ ਫਟਾਫਟ ਰੋਕੀ ਆ। ਕਾਰ ਰੋਕ ਕੇ ਫਟਾਫਟ ਦਾਤਰ ਕੱਢੇ, ਸੂਏ ਸੂਏ ਸੀ ਉਹਨਾਂ ਕੋਲ, ਤੇ ਉਹਨਾਂ ਨੇ ਮੇਰੇ ਭਰਾ ਨੂੰ ਮਤਲਬ ਬੜੀ ਬੇਰਹਿਮੀ ਦੇ ਨਾਲ ਮਾਰਿਆ।
ਤੇ ਜਦੋਂ ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਗਏ ਆ ਛਡਾਉਣ ਵਾਸਤੇ, ਸਾਨੂੰ ਵੀ ਮਤਲਬ ਕਿ ਉਹ ਬੰਦੇ ਅੱਗੋਂ ਮਾਰਨ ਨੂੰ ਫਿਰਦੇ ਸੀ। ਆਪਾਂ ਆਪ ਆਪਣੀ ਜਾਨ ਬਚਾ ਕੇ ਉੱਥੋਂ ਸਾਈਡ ਤੇ ਹੋ ਗਏ।
ਕਾਰਨ ਕੀ ਹੈ, ਝਗੜਾ ਕੀ ਸੀਗਾ?
ਕਾਰਨ ਸਰ ਕੋਈ ਨਹੀਂ, ਇਦਾਂ ਹੀ ਮਾੜੀ ਮੋਟੀ ਸਵਾਰੀ ਆਟੋ ਚਲਾਉਂਦੇ ਆ, ਮਾੜੀ ਮੋਟੀ ਗੱਲਬਾਤ ਹੋਈ ਆ ਤੇ ਕੋਈ ਏਦਾਂ ਇੰਨੀ ਵੱਡੀ ਕੋਈ ਰੰਜਿਸ਼ ਨਹੀਂ, ਕੋਈ ਇਦਾਂ ਦੀ ਕੋਈ ਦੁਸ਼ਮਣੀ ਨਹੀਂ ਕਿ ਜਿੱਦਾਂ ਕੋਈ ਬੜਾ ਪੁਰਾਣਾ ਸਿਸਟਮ ਚੱਲਦਾ ਬੰਦੇ ਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮੇਰਾ ਭਰਾ ਮਿਹਨਤ ਕਰਦਾ ਪਿਆ ਸੀ, ਛੋਟੇ ਛੋਟੇ ਉਹਦੇ ਬੱਚੇ।
ਉਹਨਾਂ ਨਾਲ ਉਹਨਾਂ ਨਾਲ ਆ।
ਜਿਹੜੇ ਦੂਜੇ ਬੰਦੇ ਸੀਗੇ, ਉਹ ਕੀ ਕੰਮ ਕਰਦੇ ਸੀਗੇ?
ਹਾਂਜੀ।
ਜਿਹੜਾ ਨੇ ਮਾਰਿਆ, ਉਹ ਕੀ ਕੰਮ ਕਰਦੇ?
ਵਿਹਲੇ ਸਰ, ਚਿੱਟਾ ਚੁੱਟਾ ਵੇਚਦੇ ਆ। ਉਹਨਾਂ ਦੇ ਮਾਂ ਪਿਓ ਵੀ ਨਹੀਂ ਉਹਨਾਂ ਨੂੰ ਰੋਕਦੇ, ਉਹ ਵਿਹਲੇ ਰਹਿੰਦੇ ਆ, ਕਦੀ ਆਟੋ ਚਲਾ ਲਿਆ, ਕਦੀ ਨਹੀਂ।
ਜਸਪਾਲ ਜੀ, ਚੁਣਾਵਾਂ ਦੇ ਦੌਰਾਨ ਸੁਣਿਆ ਕੋਈ ਉਹਨਾਂ ਦੀ ਲੜਾਈ ਹੋਈ ਹੈ ਚੁਣਾਵ ਦੇ ਦੌਰਾਨ?
ਨਹੀਂ ਸਰ, ਐਸੀ ਕੋਈ ਗੱਲ ਨਹੀਂ ਹੋਈ। ਇਹ ਤੇ ਜਿੰਨੀਆਂ ਮਰਜ਼ੀ ਖਬਰਾਂ ਲੋਕੀ ਡਾਣ, ਅਸਲੀਅਤ ਗੱਲ ਇਹੀ ਆ ਕਿ ਐਟੋ ਦੀ ਸਵਾਰੀ ਦੀ ਕੋਈ ਗੱਲਬਾਤ ਮਾੜੀ ਮੋਟੀ ਹੋਈ ਆ, ਏਦਾਂ ਬਹਿਸੋ ਬਹਿਸੀ ਹੋਈ ਆ। ਉਸ ਤੋਂ ਬਾਅਦ ਨਾ ਉਹਨੇ ਕੋਈ ਦਿਲ ਤੇ ਗੱਲ ਲਈ ਕਿ ਮੈਨੂੰ ਏਦਾਂ ਹੋਏਗਾ, ਉਦਾਂ ਹੋਏਗਾ, ਬਟ ਉਹਨੇ ਮੈਨੂੰ ਇੰਨੀ ਗੱਲ ਦਾ ਮੈਸੇਜ ਜ਼ਰੂਰ ਦਿੱਤਾ ਕਿ ਭਾ, ਮੈਂ ਹੁਣ ਸੁਧਰਿਆ, ਮੈਂ ਆਟੋ ਚਲਾਨਾ, ਮੈਂ ਆਪਣੇ ਕੰਮ ਨਾਲ ਮਤਲਬ ਰੱਖਦਾ, ਮੈਨੂੰ ਆਹ ਤਿੰਨ ਚਾਰ ਮੁੰਡੇ ਆ ਜਿਹੜੇ ਮੱਕੀ ਮੈਨੂੰ ਜੀਣ ਨਹੀਂ ਦੇ ਰਹੇ। ਮੇਰੇ ਨਾਲ ਉਹਨੇ ਗੱਲ ਸ਼ੇਅਰ ਕੀਤੀ ਆ। ਉਹਦਾ ਬੇਟਾ ਇੱਥੇ ਆਪਣਾ ਐ ਲੱਗੇ, ਇਹਨੂੰ ਵੀ ਉਹਨੇ ਦੱਸਿਆ, ਇਹ ਭਤੀਜਾ ਮੇਰਾ, ਇਹਨੂੰ ਵੀ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੱਲਬਾਤ ਹੈਗੀ ਆ ਤੇ ਮੈਨੂੰ ਮਤਲਬ ਕਿ ਇਹ ਮਾਰਨ ਨੂੰ ਫਿਰਦੇ ਪਏ ਆ। ਠੀਕ ਹੈ ਜੀ। ਇਹ ਗੱਲ ਦੱਸਣ ਤੋਂ ਬਾਅਦ ਪਰਸੋਂ ਗੱਲਬਾਤ ਇਹ ਹੋਈ ਹੈ ਆਪਣਾ ਤਿੰਨ ਤਰੀਕ ਸਾਨੂੰ ਸ਼ਾਮ ਨੂੰ ਦੱਸਿਆ ਜੀ ਕਿ ਮੇਰੇ ਨਾਲ ਐਦਾਂ ਦੀ ਘਟਨਾ ਮਤਲਬ ਕਿ ਹੋ ਰਹੀ ਹੈ।
ਕਾਰਵਾਈ ਕੀਤੀ?
ਪੁਲਿਸ ਨੇ ਸਰ ਦਿੱਤਾ ਸਾਡਾ ਸਾਥ।